Punjab ਦੇ ਮੁੱਖ ਮੰਤਰੀ Capt. Amarinder Singh ਦੇ ਵੱਲੋਂ ਸਖਤ ਹਦਾਇਤਾਂ ਕੀਤੀਆਂ ਗਈਆਂ ਨੇ ਕਿ ਬਿਨਾਂ ਪਰਮਿਟ ਤੋਂ ਚੱਲ ਰਹੀਆਂ ਬੱਸਾਂ ਦੀ ਚੈਕਿੰਗ ਕੀਤੀ ਜਾਵੇ। ਉਸੇ ਲੜੀ ਦੇ ਚੱਲਦਿਆਂ ਤਰਨਤਾਰਨ ਦੇ ਵਿਜੀਲੈਂਸ ਵਿਭਾਗ ਦੀ ਟੀਮ ਦੇ ਵੱਲੋਂ ਅੱਜ ਜ਼ਿਲ੍ਹੇ ਤਰਨਤਾਰਨ ਦੇ ਵਿੱਚ ਚੱਪੇ-ਚੱਪੇ ਤੇ ਨਾਕਾਬੰਦੀ ਕਰਕੇ ਬੱਸਾਂ ਦੀ ਚੈਕਿੰਗ ਕੀਤੀ ਗਈ ਹੈ, ਜਿਸ ਦੌਰਾਨ ਨਿਊ ਦੀਪ ਦੀਆਂ ਬੱਸਾਂ ਵਾਲਿਆਂ ਕੋਲ ਵੀ ਪਰਮਿਟ ਨਹੀਂ ਨਿਕਲੇ, ਰਾਜ ਬੱਸ ਵਾਲਿਆਂ ਕੋਲ ਵੀ ਪਰਮਿਟ ਨਹੀਂ ਨਿਕਲੇ ਨੇ, ਢਿੱਲੋਂ ਬੱਸ ਵਾਲਿਆਂ ਕੋਲ ਵੀ ਪਰਮਿਟ ਨਹੀਂ ਸਨ। ਦੂਜੇ ਪਾਸੇ ਰੋਬਿਨ ਬੱਸ ਵਾਲਿਆਂ ਕੋਲ ਵੀ ਪਰਮਿਟ ਨਹੀਂ ਨਿਕਲੇ। ਇਹਨਾਂ ਬੱਸਾਂ ਨੂੰ ਫਿਲਹਾਲ ਬੰਦ ਕਰ ਦਿੱਤਾ ਗਿਆ। ਇਸ ਮੌਕੇ ਕਈ ਬੱਸਾਂ ਦੇ ਚਲਾਨ ਵੀ ਕੱਟੇ ਗਏ ਨੇ। ਇਹ Punjab ਦੇ ਵਿੱਚ ਪਹਿਲੀ ਵਾਰ ਦੇਖਣ ਨੂੰ ਮਿਲਿਆ ਕਿ ਬੱਸਾਂ ਦੀ ਚੈਕਿੰਗ ਕੀਤੀ ਗਈ ਹੋਵੇ।
Singh ਹੈ ਜੀ।
ਕਿਹੜੀ ਬੱਸ ਚਲਾਉਂਦੇ ਤੁਸੀਂ?
ਢਿੱਲੋਂ ਬਾਜੀ।
ਤੇ ਅੱਜ ਕੀ ਗੱਲਬਾਤ ਹੋਈ ਹੈ, ਬੱਸ ਨੂੰ ਕਿਉਂ ਬੌਂਡ ਕੀਤਾ ਗਿਆ?
ਇਹ ਸਰ ਫੋਟੋ ਸਟੇਟ ਕਾਗਜ਼ਾਂ ਸੀ ਜੀ, ਕਾਗਜ਼ਾਂ ਦੀਆਂ ਫੋਟੋ ਸਟੇਟ ਆ ਜੀ।
ਤੇ ਮਤਲਬ ਕਿ ਤੁਹਾਡੇ ਕੋਲ ਕੋਈ ਚੀਜ਼ ਹੈ ਨਹੀਂ ਅਵੇਲੇਬਲ?
ਨਹੀਂ ਜੀ, ਉਹਦਾ ਆਰਸੀ ਦਾ ਹੈ ਨਹੀਂ ਜੀ, ਬਾਕੀ ਲਾਇਸੈਂਸ ਵਗੈਰਾ ਹੈਗੇ ਨੇ ਸਰ।
ਤੇ ਪਰਮਿਟ? ਉਹ ਵੀ ਡੁਪਲੀਕੇਟ ਜੀ।
ਪਰਮਿਟ ਝੂਠ ਫੋਟੋ ਸਟੇਟ ਆ ਜੀ।
ਫੋਟੋ ਸਟੇਟ ਆ, ਡੁਪਲੀਕੇਟ ਵਾ।
ਹਾਂਜੀ ਹਾਂਜੀ।
ਪਰ ਜੋ ਸਰਕਾਰ ਵੱਲੋਂ ਇਹ ਜਿਹੜੇ ਨਿਯਮ ਲਾਗੂ ਕੀਤੇ ਗਏ, ਸਹੀ ਹੈ ਜੀ?
ਠੀਕ ਹੈ ਜੀ, ਸਹੀ ਹੈ ਜੀ।
ਠੀਕ ਹੈ, ਤੁਸੀਂ ਮੰਨਦੇ ਆਪਣੀ ਗਲਤੀ?
ਹਾਂਜੀ ਸਰ।
ਹੁਣ ਤੁਹਾਡੀ ਗੱਡੀ ਕਿੱਥੇ ਲੈ ਕੇ ਜਾ ਰਹੇ ਆ?
ਥਾਣੇ 'ਚ ਆ ਰਹੀ।
ਬੌਂਡ ਕੀਤੀ ਗਈ ਜੀ?
ਹਾਂਜੀ ਸਰ।
ਦੱਸੋ।
ਬੌਂਡ ਕੀਤੀ ਹੈ ਜੀ।
ਬੌਂਡ ਤੇ ਸਵਾਰੀਆਂ ਨੂੰ ਖੱਜਲ ਖਰਾਬ ਹੋਣਾ ਪਿਆ ਨਾ ਤੁਹਾਡੇ ਕਰਕੇ।
ਜੀ ਸਰ।
ਤੇ ਤੁਸੀਂ ਕੀ ਅਪੀਲ ਕਰਦੇ ਜੋ ਦੂਸਰੇ ਡਰਾਈਵਰਾਂ ਨੂੰ, ਬੱਸਾਂ ਵਾਲਿਆਂ ਨੂੰ, ਕਿ ਕਾਗਜ਼ਾਤ ਪੂਰੇ ਰੱਖਣੇ ਚਾਹੀਦੇ ਆ?
ਹਾਂਜੀ ਸਰ, ਪੂਰੇ ਰੱਖਣੇ ਚਾਹੀਦੇ ਜੀ।
ਬੋਲੋ, ਚੰਗੀ ਤਰ੍ਹਾਂ ਬੋਲੋ, ਇਹੋ ਜਿਹੀ ਦਿੱਕਤ ਨਾ ਹੋਵੇ ਕਿਸੇ ਨੂੰ।
ਪੂਰੇ ਰੱਖਣੇ ਚਾਹੀਦੇ ਜੀ ਕਾਗਜ਼। ਹਾਂਜੀ ਸਰ।
ਪ੍ਰਿਤਪਾਲ ਜੀ।
ਕਿਹੜੀ ਬੱਸ ਚਲਾਉਂਦੇ ਤੁਸੀਂ ਸਰ?
ਨਿਊ ਦੀਪ ਜੀ।
ਤੇ ਕੀ ਕਮੀਆਂ ਪਾਈਆਂ ਗਈਆਂ ਸਰ ਤੁਹਾਡੀ ਬੱਸ ਦੇ ਵਿੱਚ?
ਪਰਮਿਟ ਦੀ ਡੇਟ ਟੱਪੀ ਹੋਈ ਹੈ ਜੀ।
ਅੱਛਾ, ਇਹ ਬਿਲਕੁਲ ਸਹੀ ਹੋਇਆ ਜਿਹੜਾ ਅੱਜ ਚਲਾਨ ਕੀਤਾ ਗਿਆ?
ਡੇਟ ਟੱਪੀ ਹੈ, ਚਲਾਨ ਸਹੀ ਹੋਇਆ ਜੀ, ਕੀਤਾ ਗਿਆ ਜੀ।
ਸਹੀ ਹੋਇਆ। ਦੂਸਰੇ ਡਰਾਈਵਰਾਂ ਨੂੰ ਤੁਸੀਂ ਕੀ ਅਪੀਲ ਕਰਦੇ ਜੋ ਕਿ ਆਪਣੇ ਕਾਗਜ਼ ਕਿਸ ਤਰ੍ਹਾਂ ਪੂਰੇ ਰੱਖਣੇ ਚਾਹੀਦੇ ਆ, ਕਿ ਜੇ ਤੁਹਾਨੂੰ ਕੋਈ ਦਿੱਕਤ ਜੋ Punjab ਸਰਕਾਰ ਕਰ ਰਹੀ ਆ, ਜਿਸ ਤਰ੍ਹਾਂ ਗੱਡੀਆਂ ਦੀ ਚੈਕਿੰਗ ਹੋ ਰਹੀ ਆ, ਇਹ ਸਹੀ ਹੈ ਜੀ?
ਕਾਗਜ਼ ਪੂਰੇ ਰੱਖਣੇ ਚਾਹੀਦੇ ਜੀ ਆਪਦੇ। ਹਾਂਜੀ, ਸਹੀ ਹੈ ਜੀ।
ਇਹ ਹੁਣ ਸਾਨੂੰ ਤਾਂ ਗਿਣਤੀ ਨਹੀਂ ਜੀ।
ਅਣਗਿਣਤ ਹੈਗੀਆਂ।
ਨਹੀਂ ਜੀ, ਐ ਤਾਂ ਗਿਣਤੀ 'ਚ ਨੇ, ਹੁਣ ਸਾਨੂੰ ਅਸੀਂ ਮੁਲਾਜ਼ਮ ਆ ਜੀ, ਸਾਨੂੰ ਨੌਲੇਜ ਹੈਗੀ।
ਇੱਧਰ ਵੇਖ।
ਜਿਹੜੀ ਚੈਕਿੰਗ ਹੋ ਰਹੀ ਹੈ ਬਿਲਕੁਲ ਸਹੀ ਹੈ Punjab ਸਰਕਾਰ ਵੱਲੋਂ ਹੈ?
ਸਹੀ ਹੈ ਜੀ, ਸਹੀ ਹੈ ਜੀ।
ਤੁਸੀਂ ਆਪਣੀ ਸਪੀਡ ਤੋਂ ਕਿਸ ਤਰ੍ਹਾਂ ਕਾਊਂਟ ਕਰੋਗੇ? ਬੜੇ ਲੋਕੀ ਦੱਸੇ ਜਾਂਦੇ ਨਿਊ ਦੀਪ ਵਾਲੇ ਇੰਨੇ ਐਕਸੀਡੈਂਟ ਕਰ ਗਏ ਆ, ਭੱਜ ਗਏ ਆ।
ਇਹ ਤਾਂ ਹੁਣ ਸਰ ਜੀ ਟਾਈਮ ਟੇਬਲ ਦੇ ਹਿਸਾਬ ਨਾਲ ਹੀ ਸਪੀਡ ਹੈ ਜੀ, ਓਵਰ ਸਪੀਡ ਦਾ ਅਸੀਂ ਚਲਾਉਂਦੇ ਜੀ।
ਤੁਹਾਡੇ ਕਿੱਥੋਂ ਲੈ ਕੇ ਕਿੱਥੋਂ ਤੱਕ ਚੱਕਰ ਲੱਗਦਾ ਜੀ?
ਅਬੋਹਰ ਤੋਂ ਅੰਮ੍ਰਿਤਸਰ ਜੀ।
ਕਿੰਨੇ ਚੱਕਰ ਲੱਗ ਜਾਂਦੇ ਆ ਜੀ?
ਅਪ ਡਾਊਨ ਹੀ ਹੈ ਜੀ।
ਤਰਨਤਾਰਨ ਤੋਂ ਵਿਜੇ ਅਰੋੜਾ ਦੀ report, Jagat Sewak web TV.
Audio Jungle.